DainikSavera TV ਦੇਖ ਰਹੇ ਸਾਰੇ ਦਰਸ਼ਕਾਂ ਨੂੰ ਤੁਹਾਡੇ ਸ਼ੁਭਚਿੰਤਕ ਸਤਪਾਲ ਸਿੰਘ ਤੇੜਕਾ ਵੱਲੋਂ ਸਤਿਕਾਰ ਸਹਿਤ ਸਤਿ ਸ੍ਰੀ ਅਕਾਲ। ਅਸੀਂ ਜੋ ਤੁਸੀਂ ਤਸਵੀਰਾਂ ਦੇਖ ਰਹੇ ਹੋ, Lala Lajpat Rai ਜੀ ਦੇ ਜਨਮ ਦਿਨ ਨੂੰ ਸਮਰਪਿਤ Lala Lajpat Rai charitable welfare society ਵੱਲੋਂ ਤੀਜਾ Lala Lajpat Rai ਅਵਾਰਡ ਸਮਾਰੋਹ ਜਿਹੜਾ ਉਹ ਕੀਤਾ ਜਾ ਰਿਹਾ ਹੈ ਤੇ ਅਸੀਂ ਗੱਲਬਾਤ ਕਰਦੇ ਹਾਂ ਇਹ ਸਾਰੇ ਸੁਸਾਇਟੀ ਦੇ ਮੈਂਬਰਾਂ ਦੇ ਨਾਲ, ਕੀ ਪ੍ਰੋਗਰਾਮ ਆ ਤੇ punjab ਸਰਕਾਰ ਤੋਂ ਕੀ ਮੰਗ ਹੈ।
ਨਮਸਕਾਰ ਜੀ ਸਤਪਾਲ ਜੀ, ਪਹਿਲਾਂ DainikSavera channel ਤੇ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇੱਕ ਛੋਟੇ ਜਿਹੇ ਸੱਦੇ ਦੇ ਇੱਥੇ ਪਹੁੰਚੇ। ਅਸੀਂ ਪ੍ਰੋਗਰਾਮ Lala Lajpat Rai ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਅੱਜ Lala Lajpat Rai ਅਵਾਰਡ ਸਮਾਗਮ ਕਰਾਇਆ। ਸਾਡਾ ਲਗਾਤਾਰ ਅੱਜ ਤੀਸਰਾ ਸਮਾਗਮ ਹੈ। ਇਸ ਸਮਾਗਮ ਵਿੱਚ ਅਸੀਂ ਵੱਖ-ਵੱਖ ਸਮਾਜ ਸੇਵੀ ਕਰਨ ਵਾਲੀ ਸ਼ਖਸੀਅਤਾਂ, ਖਿਡਾਰੀ ਤੇ 10ਵੀਂ ਚੋਂ 95% ਨੰਬਰ ਲੈਣ ਵਾਲੇ ਵਿਦਿਆਰਥੀਆਂ ਨੂੰ ਸਨਮਾਨਿਤ ਕੀਤਾ। ਇਹਦਾ ਮੁੱਖ ਮਕਸਦ ਇਹ ਹੈ ਕਿ ਅਸੀਂ ਆਪਣੇ ਵਿਦਿਆਰਥੀਆਂ ਤੇ ਸਮਾਜ ਦੇ ਵਿੱਚ ਉਹਨਾਂ ਦੇਸ਼ ਭਗਤਾਂ ਨੂੰ ਜਿੰਦਾ ਰੱਖਣਾ ਚਾਹੁੰਦੇ ਹਾਂ ਕਿ ਜਿਨ੍ਹਾਂ ਨੇ ਆਪਦੀ ਕੁਰਬਾਨੀ ਦੇਤੀ, ਆਪਦੇ ਪਰਿਵਾਰ ਦਾ ਨਹੀਂ ਸੋਚਿਆ, ਆਪਦੀ ਫੈਮਿਲੀ ਦਾ ਨਹੀਂ ਸੋਚਿਆ, ਕਿਸ ਦਾ ਨਹੀਂ ਸੋਚਿਆ, ਸਿਰਫ ਦੇਸ਼ ਦਾ ਸੋਚਿਆ। Lala Lajpat Rai ਗਰਮ ਦਲ ਦੇ ਉਹ ਨੇਤਾ ਸੀ ਜਿਨ੍ਹਾਂ ਨੇ ਇਹ ਗੱਲ ਕਹੀ ਸੀ ਕਿ ਸ਼ਾਂਤੀ ਨਾਲ ਨਹੀਂ ਆਜ਼ਾਦੀ ਮਿਲਣੀ, ਸਾਨੂੰ ਆਪਦੀ ਕੁਰਬਾਨੀ ਦੇਣੀ ਪੈਣੀ ਹੈ। ਤਾਂ ਉਸ ਗੱਲ ਨੂੰ ਸਾਰਥਕ ਕਰਦੇ ਹੋਏ ਉਹਨਾਂ ਨੇ ਆਪਣੇ ਪ੍ਰਾਣਾਂ ਦੀ ਆਹੂਤੀ ਦਿੱਤੀ। ਉਹ ਆਹੂਤੀ ਦੇਣ ਤੋਂ ਬਾਅਦ ਹੀ ਇੱਕ ਮਸ਼ਾਲ ਬਣੀ, ਮਸ਼ਾਲ ਜਵਾਲਾਮੁਖੀ ਬਣੀ, ਤਾਂ ਅਸੀਂ 15 ਅਗਸਤ ਨੂੰ ਆਜ਼ਾਦ ਹੋਏ। ਅਸੀਂ ਅੱਜ ਜਿਹੜਾ ਸਥਾਨ ਹੈ Lala Lajpat Rai ਜੀ ਦਾ ਜੱਦੀ ਘਰ ਹੈ। ਤੇ ਇਸ ਨਾਲ ਅਸੀਂ ਜਿਹੜੀ ਤੁਸੀਂ ਕਹਿੰਦੇ ਮੰਗ ਦੀ ਗੱਲ ਕਰ ਸਕਦੇ ਹੋ ਕਿ ਅਸੀਂ punjab ਸਰਕਾਰ ਤੋਂ ਇਹ ਮੰਗ ਕਰਦੇ ਹਾਂ ਕਿ ਕਿਉਂ punjab ਸਰਕਾਰ ਸਾਡੇ ਸ਼ਹੀਦਾਂ ਨੂੰ ਦਰਕਿਨਾਰ ਨੂੰ ਭੁਲਾ ਰਹੀ ਆ। ਕੱਲੇ ਕੱਲੇ ਆਪਾਂ ਫੇਸਬੁੱਕ ਤੇ ਪਾਉਣ ਨਾਲ ਜਾਂ ਇਸ਼ਤਿਹਾਰ ਦੇਣ ਨਾਲ ਉਹਨਾਂ ਨੂੰ ਸ਼ਰਧਾਂਜਲੀ ਨਹੀਂ ਦਿੱਤੀ ਜਾਂਦੀ। ਉਹਨਾਂ ਦੇ ਪੈਤਰਿਕ ਘਰ ਪਹੁੰਚੋ, ਉਹਨਾਂ ਦੇ ਨਾਮ ਤੇ ਕੁਝ ਕੀਤਾ ਜਾਵੇ। ਇੱਕ ਜਗਰਾਉਂ ਸਾਡੀ ਛੋਟੀ ਜਿਹੀ ਸੰਸਥਾ ਹੈ ਗ੍ਰੀਨ ਮਿਸ਼ਨ ਟੀਮ, Lala Lajpat Rai ਨਾਮ ਤੇ ਇੱਕ ਟਰਮੀਨਲ ਬਣਿਆ, ਬੱਸ ਸਟੈਂਡ ਬਣਿਆ, ਉਹਨੂੰ ਪੂਰਾ ਹਰਾ ਭਰਾ ਕਰਤਾ। ਪ੍ਰਾਈਵੇਟ ਸੰਸਥਾ ਹੈ, ਕੁਛ ਕੁ ਮੈਂਬਰ ਹੈ। ਜਦ ਉਹਨਾਂ ਨੂੰ ਉਹ ਸੰਸਥਾ ਇੱਕ ਲਾਲਾ ਜੀ ਦੇ ਨਾਮ ਤੇ ਬਣੇ ਬੱਸ ਸਟੈਂਡ ਨੂੰ ਹਰਾ ਭਰਾ ਕਰ ਸਕਦੀ ਹੈ, ਖਰਬਾਂ ਰੁਪਏ ਬਜਟ ਵਾਲੀ punjab ਸਰਕਾਰ Lala Lajpat Rai ਜੀ ਦਾ ਸ਼ਹਿਰ ਕਿਉਂ ਨਹੀਂ ਸਾਂਭ ਸਕਦੀ? ਸਾਡੀ ਜਿਹੜੀ ਮੁੱਖ ਮੰਗ ਹੈ ਲਾਲਾ ਜੀ ਦੇ ਨਾਮ ਦੀ, ਕਿ ਅਸੀਂ ਕਹਿੰਦੇ ਆ ਕਿ ਲਾਲਾ ਜੀ ਦੇ ਨਾਮ ਤੇ ਸਿਵਲ ਹਸਪਤਾਲ ਨੂੰ ਇੱਕ ਟਰੋਮਾ ਸੈਂਟਰ, ਇੱਕ ਆਕਸੀਜਨ ਪਲਾਂਟ ਦਿੱਤਾ ਜਾਵੇ ਤੇ ਜਗਰਾਉਂ ਨੂੰ ਹਰਾ ਭਰਾ ਗ੍ਰੀਨ ਜਗਰਾਉਂ ਬਣਾਇਆ ਜਾਵੇ, ਕਿਉਂਕਿ ਲਾਲਾ ਜੀ ਦੀ ਸੋਚ ਸੀ ਇਹ, ਵਧੀਆ ਦੇਸ਼, ਸਵਸਥ ਦੇਸ਼, ਪੜ੍ਹਿਆ ਲਿਖਿਆ ਦੇਸ਼।
ਜੇ ਸਾਡੇ ਬੱਚੇ ਸਵਸਥ ਹੋਣਗੇ, ਹੈਲਥੀ ਹੋਣਗੇ, ਪੜ੍ਹਨਗੇ ਵੀ, ਪੜ੍ਹਨ ਹੋਣਗੇ ਤਾਂ ਨਾਮ ਵੀ ਵਿਕਸਿਤ ਕਰਨਗੇ। ਜਦ ਅਸੀਂ ਬਿਮਾਰ ਆ ਤਾਂ ਕੁਛ ਨਹੀਂ ਕਰ ਸਕਦੇ। ਤੁਸੀਂ ਬਗਰ ਜੱਦੀ ਘਰ ਦੇਖੋਗੇ, ਅਸੀਂ 8 ਸਾਲ ਤੋਂ ਸੰਘਰਸ਼ ਕਰ ਰਹੇ ਹਾਂ। ਬਤੌਰ ਸਾਂਸਦ ਭਗਵੰਤ ਮਾਨ ਜੀ ਜ਼ਰੂਰ ਆਏ ਇੱਥੇ, ਪਰ ਆਫਟਰ ਮੁੱਖ ਮੰਤਰੀ ਸੀਐਮ ਬਣਨ ਤੋਂ ਬਾਅਦ ਉਹਨਾਂ ਦਾ ਕੋਈ ਕਹਿਣਾ ਲੱਗਿਆ। 28 ਜਨਵਰੀ ਦਾ ਜਨਮ ਦਿਨ ਹੈ। ਸਾਡੀ ਮੁੱਖ ਮੰਗ ਹੈ ਕਿ ਭਗਵੰਤ ਮਾਨ ਜੀ ਖੁਦ, ਕਿਉਂਕਿ ਉਹ ਬੜਾ ਸ਼ਹੀਦਾਂ ਨੂੰ ਪਿਆਰ ਕਰਦੇ ਆ, ਹਰ ਸ਼ਹੀਦ ਦੇ ਘਰ ਵੀ ਗਏ ਆ, ਤੇ ਅਸੀਂ ਨਾਲ ਹੀ ਪ੍ਰਾਈਮ ਮਿਨਿਸਟਰ ਤੋਂ, ਕੋਈ ਪ੍ਰਾਈਮ ਮਿਨਿਸਟਰ ਜੀ ਹਰੇਕ ਸ਼ਹੀਦ ਦੇ ਘਰ ਜਾ ਚੁੱਕੇ ਨੇ, ਪਰ ਸਾਡੇ ਲਾਲਾ ਜੀ ਦੇ ਘਰ ਨਹੀਂ ਆਏ।
ਬਿਲਕੁਲ। ਸੋ ਸ਼ਹੀਦਾਂ ਦੇ ਨਾਮ ਤੇ ਬਣੀ ਸਰਕਾਰ ਨੂੰ ਅੱਜ ਫਿਰ ਵੈਲਫੇਅਰ ਸੁਸਾਇਟੀ ਦੇ ਮੈਂਬਰਾਂ ਨੇ ਕਟਹਿਰੇ ਦੇ ਵਿੱਚ ਖੜਾ ਕੀਤਾ ਹੈ ਤੇ ਇੱਕ ਬੇਨਤੀ ਵੀ ਕੀਤੀ ਆ, ਅਪੀਲ ਵੀ ਕੀਤੀ ਆ ਕਿ ਲਾਲਾ ਜੀ ਦੇ ਜਨਮ ਦਿਨ ਤੇ ਘੱਟੋ ਘੱਟ ਮੁੱਖ ਮੰਤਰੀ, ਬਤੌਰ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਇੱਥੇ ਇਸ ਘਰ ਦੇ ਵਿੱਚ ਜ਼ਰੂਰ ਪਹੁੰਚਣ, ਕਿਉਂਕਿ ਜੋ ਕਿ ਲਾਲਾ ਜੀ ਦਾ ਜੱਦੀ ਘਰ ਆ। ਤੇ ਅਸੀਂ ਗੱਲਬਾਤ ਕਰਦੇ ਹਾਂ ਉਹਨਾਂ ਸ਼ਖਸੀਅਤਾਂ ਦੇ ਨਾਲ ਵੀ ਜਿਹੜੀਆਂ ਐਜ ਏ ਮੁੱਖ ਮਹਿਮਾਨ ਅੱਜ ਇਸ ਸਮਾਰੋਹ ਦੇ ਵਿੱਚ ਪਹੁੰਚੀਆਂ।
हम यहाँ पर आए Lala Lajpat Rai सोसाइटी की तरफ से और जो हमारे यंग चिल्ड्रन हैं उनकी अचीवमेंट को सम्मानित करा, उनको एक ट्रॉफी दी। सो the society ये जो है बहुत अच्छा काम कर रही है। बेसिकली अगर कोई लाइफ में अपने कुछ अचीव करता है और अगर हम खड़े होकर उनको सपोर्ट कर रहे हैं, उनका ये उत्साह बढ़ा रहे हैं, तो it gives immense energy उन बच्चों को कि अगर हमने आज कुछ करा है तो आगे जाके इससे भी बड़ा और कुछ करें और करते जाएं। तो this is basically a very good step to support the young talent and children of our society. Thank you ji.
आज Lala Lajpat Rai के दिवस पर यहाँ पे बहुत अच्छा फंक्शन ऑर्गेनाइज किया, जिसमें जितने भी बच्चे जो कि आउटस्टैंड कर रहे थे और उनको ऑनर किया गया। हम लुधियाना से आके, मैं डॉक्टर साहिल बस्सी लुधियाना से आया हूँ। यहाँ पे एम्स बस्सी हॉस्पिटल में गैस्ट्रो का स्पेशलिस्ट हूँ। यहाँ पे आके एज अ चीफ गेस्ट आया था और यहाँ पे इन बच्चों के फेस पे स्पार्क देख के मुझे ऐसा लगा कि हम इनका, जगराओं का और इंडिया का फ्यूचर बहुत ब्राइट है। ये सारे बच्चे आज भी अपने दिल से जगराओं से जुड़े हुए हैं, मिट्टी से जुड़े हुए हैं। Lala Lajpat Rai ने जैसे भारत को इंडिपेंडेंस दिलाई थी, वैसे ये जगराओं को इंडिपेंडेंस दिलाएंगे। इन्होंने जगराओं को ऐसे ही ग्रो करते रहना है ताकि वर्ल्ड में जगराओं का नाम राज ना शामिल हो।
आज के शुभ अवसर जहाँ पे हम डॉक्टर लाला सॉरी लाजपत राय जी की बर्थ एनिवर्सरी पर यहाँ पे सब इकट्ठे हुए हैं, इसका सौभाग्य हमें सबको मिला कि हम इस शुभ दिन को सेलिब्रेट करें। और सबसे बड़ी बात यह है कि जहाँ पे आके जो देखने को मिल रही है कि सोसाइटी ने, जो हमारी Lala Lajpat Rai वेलफेयर सोसाइटी है, जिन्होंने इस हिस्टोरिकल प्लेस लाला जी के घर को संभाल के रखा है। It is very beautiful house preserve by the society. यहाँ पे हमें लाल जी के यूज़ के काफ़ी चीज़ें, वस्तुएं जो कि यहाँ पे है, पड़ी हुई हैं, कि एक मोटिवेशन है सोसाइटी के लिए, कि एक शहीदों के लिए, कि शहीदों ने कैसे देश के लिए कुर्बानियाँ दी।
और अपना टाइम, अपनी ज़िंदगी देश के नाम लगाई। बच्चों के लिए एक मोटिवेशन है। उसी संदर्भ में हमें आज लाला जी के नाम पे एक अवार्ड लॉन्च करके बच्चों को यहाँ पे मोटिवेट किया है कि बच्चे अपने समाज के लिए अच्छे कार्य कर सकें और आगे बढ़ सकें। उनको उत्साहित करने के लिए आज यहाँ पे सब एकत्र होकर उनके सम्मान के लिए यहाँ पे हम प्रोग्राम है सब उपस्थित और इसको हम हर साल इसी तरह सोसाइटी के साथ मिलकर करते रहेंगे।
हम लाए हैं तूफान से किश्ती निकाल के, इस देश को रखना मेरे बच्चों संभाल के। ਸ਼ਹੀਦਾਂ ਦੇ ਸ਼ਬਦਾਂ ਨੂੰ Lala Lajpat Rai ਚੈਰੀਟੇਬਲ ਸੁਸਾਇਟੀ ਬਹੁਤ ਹੀ ਕਿਰਤਾਰਥ ਕਰ ਰਹੀ ਹੈ। ਅੱਜ ਦਾ ਇਹ ਸਮਾਗਮ ਦੇਖ ਕੇ ਮੇਰਾ ਮਨ ਬਹੁਤ ਖੁਸ਼ ਹੋਇਆ ਕਿ ਨੌਜਵਾਨ ਬੱਚੇ ਕਮਲਦੀਪ ਬਾਂਸਲ ਤੇ ਦੂਸਰੇ ਸਾਥੀਆਂ ਦੇ ਨਾਲ ਬੜਾ ਪਵਿੱਤਰ ਕਾਰਜ ਕਰ ਰਹੇ ਨੇ। ਇਹਨਾਂ ਨੇ ਜਿਹੜਾ ਜਗਰਾਉਂ ਦੇ ਇੰਟੈਲੀਜੈਂਟ ਬੱਚਿਆਂ ਨੂੰ ਤੇ ਸਮਾਜ ਸੇਵੀਆਂ ਨੂੰ ਉਤਸ਼ਾਹਿਤ ਕਰਨ ਦੇ ਲਈ ਜਿਹੜਾ Lala Lajpat Rai ਅਵਾਰਡ ਸ਼ੁਰੂ ਕੀਤਾ ਹੈਗਾ, ਉਹਦਾ ਆਉਣ ਵਾਲੇ ਸਮੇਂ ਦੇ ਵਿੱਚ ਲਾਲਾ ਜੀ ਦੇ ਨਾਲ ਇਹਨਾਂ ਸ਼ਖਸੀਅਤਾਂ ਨੂੰ, ਜਗਰਾਉਂ ਵਾਸੀਆਂ ਨੂੰ ਜੋੜਨ ਦੇ ਵਿੱਚ ਬਹੁਤ ਸਹਾਈ ਸਿੱਧ ਹੋਏਗਾ। ਤੇ ਲਾਲਾ ਜੀ ਦਾ ਕੀ ਯੋਗਦਾਨ ਸੀ, ਉਹ ਸਾਰਿਆਂ ਦੇ ਸਾਹਮਣੇ ਇਸ ਗੱਲ ਦੇ ਨਾਲ ਪਤਾ ਲੱਗੇਗਾ। ਇਸ ਅਵਾਰਡ ਦਾ ਜਿਹੜਾ ਲੁਤਫ ਹੈ, ਉਹਨੂੰ ਹੀ ਪਤਾ ਜਿਹਨੂੰ ਇਹ ਅਵਾਰਡ ਮਿਲਦਾ ਹੈ। ਮੈਨੂੰ ਪਿਛਲੇ ਸਾਲ ਇਹ ਅਵਾਰਡ ਮਿਲਿਆ ਸੀਗਾ ਤੇ ਮੈਂ ਉਦੋਂ ਤੋਂ ਹੀ ਜਿਹੜਾ ਮੇਰੇ ਦੇ ਵਿੱਚ ਜਿਵੇਂ ਕਹਿੰਦੇ ਸ਼ਕਤੀ ਆਈ, ਲਾਲਾ ਜੀ ਦਾ ਆਸ਼ੀਰਵਾਦ ਮਿਲਿਆ ਹੋਇਆ, ਮੈਂ ਉਹ ਬਿਆਨ ਨਹੀਂ ਕਰ ਸਕਦਾ ਸ਼ਬਦਾਂ ਦੇ ਵਿੱਚ। ਮੈਂ ਬਹੁਤ ਬਹੁਤ ਵਧਾਈ ਦਿੰਦਾ ਲਾਲਾ ਜੀ ਦੇ ਜਨਮ ਦਿਹਾੜੇ ਤੇ ਦੂਸਰੇ ਦਿਹਾੜੇ ਇਸੇ ਤਰ੍ਹਾਂ ਹੀ ਜਗਰਾਵਾਂ ਦੇ ਵਿੱਚ ਤਾਂ ਜ਼ਰੂਰ ਮਨਾਏ ਜਾਣੇ ਚਾਹੀਦੇ ਆ, ਤਾਂ ਕਿ ਇਹ ਸਭ ਨੂੰ ਦੁਨੀਆ ਤੱਕ ਪਤਾ ਲੱਗ ਸਕੇ, ਜਿਨ੍ਹਾਂ ਨੂੰ ਨਹੀਂ ਵੀ ਪਤਾ ਕਿ ਲਾਲਾ ਜੀ ਜਗਰਾਉਂ ਦੇ ਵਿੱਚ ਉਹਨਾਂ ਨੇ ਆਪਣਾ ਬਚਪਨ ਗੁਜ਼ਾਰਿਆ, ਉਹਨਾਂ ਦਾ ਜੱਦੀ ਘਰ ਹੈ। ਇਹ ਜਿਹੜਾ ਉਪਰਾਲਾ ਹੈ, ਇਹ ਨੌਜਵਾਨ ਬੱਚੇ ਸਾਡੇ ਕਮਲਦੀਪ ਬਾਂਸਲ, ਅੰਕੁਸ਼ ਜੀ, ਸਾਰੀ ਟੀਮ ਬਹੁਤ ਵਧੀਆ ਕਰ ਰਹੀ ਹੈ। ਮੇਰਾ ਮਨ ਬਹੁਤ ਖੁਸ਼ ਹੈ ਦੇੜਕਾ ਸਾਹਿਬ।